ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਹਰ ਪ੍ਰਭ ਕਾਜ ਰਚਾਇਆ ਗੁਰਮੁਖ ਵਿਆਹਨ ਆਇਆ। ਆਨੰਦ ਕਾਰਜ ਸਮੇਂ ਗਾਇਨ ਕਰਨ ਵਾਲਾ ਇਹ ਸ਼ਬਦ ਅੱਜ ਆਪਾਂ ਸ਼ਬਦ ਸਿੱਖਾਂਗੇ ਜੀ। ਇਹ ਸ਼ਬਦ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਸੋਢੀ ਉਹਨਾਂ ਵੱਲੋਂ ਇਹ ਕੰਪੋਜੀਸ਼ਨ, ਇਹ ਸ਼ਬਦ ਗਾਇਨ ਕੀਤਾ ਗਿਆ ਹੈ ਜੀ। ਪਹਿਲਾਂ ਮੈਂ ਆਪ ਜੀ ਨੂੰ ਅਸਥਾਈ ਅਤੇ ਅੰਤਰਾ ਗਾਇਨ ਕਰਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸ਼ਬਦ ਸਮਝਾਵਾਂਗਾ ਜੀ। ਇਸ ਸ਼ਬਦ ਦੀ ਤਾਲ ਦਾਦਰਾ ਤਾਲ ਹੈ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਗਾ ਕੋਮਲ, ਮਾ ਪਾ ਧਾ ਅਤੇ ਨੀ ਕੋਮਲ। ਧਾ ਕੋਮਲ ਵੀ ਇਸ ਸ਼ਬਦ ਅੰਦਰ ਸਵਰ ਲੱਗੇਗਾ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ, ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਨ ਆਇਆ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਨ ਆਇਆ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਨ ਆਇਆ। ਵਿਆਹਨ ਆਇਆ ਗੁਰਮੁਖ ਹਰ ਪਾਇਆ, ਸਾ ਤਨ ਕੰਕ ਪਿਆਰੀ। ਵਿਆਹਨ ਆਇਆ ਗੁਰਮੁਖ ਹਰ ਪਾਇਆ, ਸਾ ਤਨ ਕੰਕ ਪਿਆਰੀ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਨ ਆਇਆ।
ਸੰਤ ਜਨਾ ਮਿਲ ਮੰਗਲ ਗਾਏ, ਹਰ ਜੀਉ ਆਪ ਸਵਾਰੀ। ਸੰਤ ਜਨਾ ਮਿਲ ਮੰਗਲ ਗਾਏ, ਹਰ ਜੀਉ ਆਪ ਸਵਾਰੀ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਨ ਆਇਆ। ਸੁਰ ਨਾਰ ਗਨ ਗੰਧਰਬ ਮੇਲ ਆਏ, ਅਪੂਰਬ ਜੰਜ ਬਨਾਈ। ਸੁਰ ਨਰ ਗਨ ਗੰਧਰਬ ਮੇਲ ਆਏ, ਅਪੂਰਬ ਜੰਜ ਬਨਾਈ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਨ ਆਇਆ। ਨਾਨਕ ਪ੍ਰਭ ਪਾਇਆ, ਨਾਨਕ ਪ੍ਰਭ ਪਾਇਆ ਮੈਂ ਸਾਚਾ, ਨਾ ਕਦੇ ਮਰੈ ਨ ਜਾਈ। ਨਾਨਕ ਪ੍ਰਭ ਪਾਇਆ ਮੈਂ ਸਾਚਾ, ਨਾ ਕਦੇ ਮਰੈ ਨ ਜਾਈ। ਗੰਜ ਕਾਜ ਰਚਾਇਆ, ਗੁਰਮੁਖ ਵਿਆਹੁਨ ਆਇਆ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹੁਨ ਆਇਆ। ਗੁਰਮੁਖ ਵਿਆਹੁਨ ਆਇਆ।
ਗੁਰਮੁਖ ਵਿਆਹਨ ਆਇਆ। ਇਹ ਅਸਥਾਈ ਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਿੱਖਦੇ ਹਾਂ ਜੀ। ਹਰ ਪ੍ਰਭ ਕਾਜ ਰਚਾਇਆ। ਫਿਰ ਤੋਂ ਹਰ ਪ੍ਰਭ ਕਾਜ ਰਚਾਇਆ, ਰਚਾ ਸਾ ਸਾ ਰੇ ਰੇ ਮਾ ਰੇ ਸਾ ਨੀ ਰਚਾਇਆ। ਗੁਰਮੁਖ ਵਿਆਹੁਨ ਆਇਆ, ਗੁਰਮੁਖ ਵਿਆਹਨ ਆ ਆਇਆ ਆਇਆ। ਇਹ ਅਸਥਾਈ ਹੈ। ਹੁਣ ਆਪਾਂ ਅੰਤਰਾ ਸਿੱਖਦੇ ਹਾਂ ਜੀ। ਵਿਆਹਨ ਆਇਆ ਗੁਰਮੁਖ ਹਰ ਪਾਇਆ। ਫਿਰ ਤੋਂ ਵਿਆਹਨ ਆਇਆ, ਵਿਆਹਨ ਆਇਆ, ਗੁਰਮੁਖ ਗੁਰਮੁਖ ਹਰ ਪਾਇਆ, ਗੁਰਮੁਖ ਹਰ ਪਾਇਆ। ਸਾ ਧੰਨ ਕੰਤ, ਸਾ ਧੰਨ ਕੰਤ। ਫਿਰ ਤੋਂ ਸਾ ਧੰਨ ਕੰਤ ਪਿਆ ਪਿਆਰੀ ਪਿਆਰੀ। ਸਾ ਧੰਨ ਕੰਤ ਪਿਆਰੀ। ਫਿਰ ਅਸਥਾਈ। ਹਰ ਪ੍ਰਭ ਕਾਜ ਰਚਾਇਆ। ਇਹ ਅਸਥਾਈ ਅਤੇ ਪਹਿਲਾ ਅੰਤਰਾ ਹੈ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਬਾਕੀ ਸਾਰੇ ਅੰਤਰੇ ਸਿੱਖਦੇ ਹਾਂ ਜੀ। ਨੈਕਸਟ ਅੰਤਰਾ। ਸੰਤ ਜਨਾ ਮਿਲ ਮੰ ਸੰਤ ਜਨਾ ਮਿਲ ਮੰਗਲ ਗਾਏ, ਹਰ ਜੀਉ ਆਪ ਸਵਾਰੇ, ਇਹ ਦੂਸਰਾ ਅੰਤਰਾ ਹੈ। ਹੁਣ ਆਪਾਂ ਤੀਸਰਾ ਅੰਤਰਾ ਸਿੱਖਦੇ ਹਾਂ ਜੀ। ਸੁਰ ਨਰ ਗਨ ਗੰਧਰਬ ਮੇਲ ਆਏ, ਗੰਧਰਬ ਮੇਲ ਆਏ, ਅਪੂਰਬ ਜੰਜ ਅਪੂਰਬ ਜੰਜ ਬਨਾ ਬਨਾਈ ਬਨਾਈ। ਇਹ ਤੀਸਰਾ ਅੰਤਰਾ ਹੈ। ਹੁਣ ਆਪਾਂ ਲਾਸਟ ਚੌਥਾ ਅੰਤਰਾ ਸਿੱਖਦੇ ਹਾਂ। ਨਾਨਕ ਪ੍ਰਭ ਪਾਇਆ ਮੈਂ ਸਾਚਾ, ਮੈਂ ਸਾਚਾ, ਨਾ ਕਦੇ ਮਰੇ, ਨਾ ਕਦੇ ਮਰੈ ਨਾ ਜਾਈ, ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਨ ਆਇਆ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਇਆ ਹੈ, ਆਪ ਜੀ ਨੂੰ ਇਸੇ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਕੇ ਦੁਸ਼ਮਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।